ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਮੈਂ ਕੁਲਵਿੰਦਰ ਸਿੰਘ, ਪਿੰਡ ਹਰਦਿਆਲਿਆਣਾ, ਜ਼ਿਲ੍ਹਾ ਫਰੀਦਕੋਟ। ਝੋਨੇ ਦਾ ਸੀਜ਼ਨ ਚੱਲ ਰਿਹਾ। ਇੱਕ ਜੂਨ ਤੋਂ ਜਿਹੜਾ ਝੋਨਾ ਪੰਜਾਬ ਦੇ ਵਿੱਚ ਇਸ ਵਾਰ ਲਾਉਣ ਦੀ ਇਜਾਜ਼ਤ ਦਿੱਤੀ ਸੀ ਸਰਕਾਰ ਨੇ। ਸੋ ਦੋਸਤੋ, ਅੱਜ ਆਪਾਂ ਝੋਨੇ ਬਾਰੇ ਗੱਲਬਾਤ ਕਰਾਂਗੇ ਵੀ ਜਿਹੜਾ ਝੋਨਾ ਆਪਾਂ ਲਾਉਣੇ ਆ, ਇਹ ਵਿਰਲਾ ਸਹੀ ਰਹਿੰਦਾ ਜਾਂ ਸੰਘਣਾ ਝੋਨਾ ਜਿਹੜਾ ਜ਼ਿਆਦਾ ਸਹੀ ਰਹਿੰਦਾ, ਕਿਉਂਕਿ ਇਸ ਬਾਰੇ ਵੀ ਕਾਫੀ ਕੁਐਸਚਨ ਹੈਗੇ ਆ ਕਿਸਾਨਾਂ ਦੇ ਵੀ ਜਿਹੜਾ ਝੋਨਾ ਇਹ ਸੰਘਣਾ ਲਾਉਣਾ ਚਾਹੀਦਾ ਜਾਂ ਵਿਰਲਾ ਲਾਉਣਾ ਚਾਹੀਦਾ, ਅਤੇ ਇਸ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਸੋ ਦੋਸਤੋ, ਜਿਹੜਾ ਇਹ ਤੁਹਾਡੇ ਸਾਹਮਣੇ ਜਿਹੜਾ ਇਹ ਖੇਤ ਆਪਣਾ, ਇੱਥੇ ਜਿਹੜਾ ਇਹ ਝੋਨਾ ਲੱਗਾ ਪੀ ਆਰ ਇੱਕ ਸੌ ਚੌਦਾਂ ਵੈਰਾਈਟੀ ਹੈ ਇਹ, ਅਤੇ ਇਹ ਜਿਹੜਾ ਆਪਣੇ ਦੇਸੀ ਜਿਹੜੇ ਮਜ਼ਦੂਰ ਆ ਉਹਨਾਂ ਨੇ ਨਹੀਂ ਲਾਇਆ ਹੈਗਾ। ਇਹ ਜਿਹੜੇ ਆਪਣੇ ਮਤਲਬ ਕਿ ਨੇਪਾਲ ਤੋਂ ਆਉਂਦੇ ਆ ਬੰਦੇ, ਉਹਨਾਂ ਨੇ ਲਾਇਆ ਇਹ। ਅਤੇ ਜਿਹੜੇ ਆਪਣੇ ਦੇਸੀ ਲੇਬਰ ਨਾਲੋਂ ਜਿਹੜੀ ਇਹ ਹੁੰਦੇ ਆ ਬੰਦੇ ਜਿਹੜੇ ਬਾਹਰੋਂ ਆਉਂਦੇ ਆ, ਬਿਹਾਰ ਚੋਂ ਅਤੇ ਨੇਪਾਲ ਚੋਂ ਜਾਂ ਹੋਰ ਜਿਹੜੇ ਸਟੇਟਾਂ ਚੋਂ ਆਉਂਦੇ ਆ, ਇਹ ਝੋਨਾ ਥੋੜ੍ਹਾ ਜਿਹਾ ਇਹ ਵਿਰਲਾ ਹੀ ਲਾਉਂਦੇ ਆ। ਆਪਣੇ ਬੰਦੇ ਜਿਹੜਾ ਥੋੜ੍ਹਾ ਜਿਹਾ ਸੰਘਣਾ ਝੋਨਾ ਲਾਉਂਦੇ ਆ। ਅਤੇ ਪਨੀਰੀ ਦੇ ਵਿੱਚ ਵੀ ਤਾਂ ਹੀ ਇਸ ਵਾਰ, ਕਿਉਂਕਿ ਥੋੜ੍ਹੇ ਜਿਹੇ ਜਿਹੜੇ ਆ ਮਜ਼ਦੂਰ ਆ ਬਾਹਰੋਂ ਘੱਟ ਆਏ ਆ ਅਤੇ ਜ਼ਿਆਦਾ ਝੋਨਾ ਜਿਹੜਾ ਉਹ ਆਪਣੀ ਲੋਕਲ ਲੇਬਰ ਲਾ ਰਹੀ ਹੈ। ਅਤੇ ਸਾਡੇ ਪਿੰਡ ਹਰਦਿਆਲਿਆਣੇ ਵਿੱਚ ਖਾਸ ਕਰਕੇ ਜ਼ਿਆਦਾ ਬਾਹਰੋਂ ਮਜ਼ਦੂਰ ਆਉਂਦੇ ਸੀ ਅਤੇ ਪਨੀਰੀਆਂ ਵੀ ਉਸ ਹਿਸਾਬ ਨਾਲ ਹੀ ਬੀਜੀਆਂ ਸੀ ਕਿਸਾਨਾਂ ਨੇ, ਅਤੇ ਜਿਸ ਕਾਰਨ ਇਸ ਵਾਰ ਪਨੀਰੀਆਂ ਵੀ ਕਈ ਕਿਸਾਨਾਂ ਦੀਆਂ ਘੱਟ ਗਈਆਂ, ਕਿਉਂਕਿ ਜਿਹੜੇ ਆਪਣੀ ਲੋਕਲ ਲੇਬਰ ਹੈ ਇਹ ਪਨੀਰੀ ਜ਼ਿਆਦਾ ਪਾਉਂਦੀ ਹੈ ਅਤੇ ਥੋੜ੍ਹਾ ਜਿਹਾ ਝੋਨਾ ਇਹ ਸੰਘਣਾ ਲੱਗਦਾ। ਹੁਣ ਆਪਾਂ ਮੇਨ ਮੁੱਦੇ 'ਤੇ ਆਉਣੇ ਆ ਵੀ ਸੰਘਣੇ ਦਾ ਫਾਇਦਾ ਹੈ ਕਿ ਵਿਰਲੇ ਦਾ ਫਾਇਦਾ ਹੈ। ਸੋ ਦੋਸਤੋ, ਇਹ ਵੈਰਾਈਟੀ ਤੋਂ ਵੈਰਾਈਟੀ 'ਤੇ ਡਿਪੈਂਡ ਕਰਦਾ। ਵੈਸੇ ਜਿਹੜੇ ਲੰਮੇ ਸਮੇਂ ਵਾਲੇ ਝੋਨੇ ਆ, ਜਿਵੇਂ ਆ ਪੀ ਆਰ ਇੱਕ ਸੌ ਚੌਦਾਂ ਹੋ ਗਿਆ, ਫੂਸਾ ਹੋ ਗਿਆ, ਫੂਸਾ ਚੁਤਾਲੀ ਹੋ ਗਿਆ ਜਾਂ ਇਕੱਤੀ ਹੋ ਗਿਆ, ਬੱਤੀ ਹੋ ਗਿਆ, ਇਹ ਜਿਹੜੇ ਆ ਇਹਨਾਂ ਦੀ ਜਿਹੜੀ ਟਿਲਰਿੰਗ ਹੈ ਬਹੁਤ ਜ਼ਿਆਦਾ ਹੁੰਦੀ ਹੈ, ਜਿਹਨੂੰ ਆਪਾਂ ਕਹਿੰਦੇ ਵੀ ਬੂਟਾ ਬਹੁਤ ਜ਼ਿਆਦਾ ਮਾਰਦੇ ਆ ਇਹ। ਅਤੇ ਸੋ ਇਹਨਾਂ ਝੋਨਿਆਂ ਨੂੰ ਬਾਹਲਾ ਸੰਘਣਾ ਲਾਉਣ ਦੀ ਕੋਈ ਬਾਹਲੀ ਜ਼ਰੂਰਤ ਨਹੀਂ ਹੁੰਦੀ ਗੀ। ਇਹ ਜਿਹੜੇ ਆ ਥੋੜ੍ਹੇ ਜਿਹੇ ਵਿਰਲੇ ਵੀ ਵਧੀਆ ਰਹਿੰਦੇ ਆ। ਬਾਕੀ ਇਸ ਸੰਬੰਧ ਵਿੱਚ ਵੱਖਰੀ ਵੱਖਰੀ ਸਟੱਡੀ ਹੈ। ਅਤੇ ਹੁਣ ਜਿਹੜੇ ਆਪਣਾ ਬਾਈ ਗੁਰਪ੍ਰੀਤ ਦਬੜੀ ਖਾਨਾ, ਉਹ ਤਾਂ ਸਾਡੇ ਝੋਨੇ ਨੂੰ ਵੀ ਕਹਿ ਦਿੰਦਾ ਤੁਸੀਂ ਹਜੇ ਵੀ ਸੰਘਣਾ ਲਾਉਣੇ ਆ, ਇੱਦੋਂ ਵੀ ਇਹਨੂੰ ਵਿਰਲਾ ਲਾਇਆ ਕਰੋ। ਉਹ ਬਿੱਡਾਂ 'ਤੇ ਵੀ ਝੋਨਾ ਲਵਾਉਂਦੇ ਆ, ਵੱਟਾਂ 'ਤੇ ਵੀ ਝੋਨਾ ਲਾਉਂਦੇ ਆ, ਉਹਦੇ ਵਿੱਚ ਬੂਟਿਆਂ ਦੀ ਗਿਣਤੀ ਇੱਦੋਂ ਵੀ ਘੱਟ ਜਾਂਦੀ ਹੈ।
ਅਤੇ ਬਾਕੀ ਆਪਾਂ ਦੇਖਦੇ ਹੀ ਹਾਂ, ਹਰ ਸਾਲ ਝੋਨਾ ਲਾਉਂਦੇ ਹਾਂ ਆਪਾਂ, ਅਤੇ ਜਿਹੜਾ ਚੌਦਾਂ ਝੋਨਾ ਜਾਂ ਹੋਰ ਵਰਾਇਟੀਆਂ ਸਾਰੀਆਂ ਇਹ ਜਿਹੜੀਆਂ ਜ਼ਿਆਦਾ ਸਮਾਂ ਲੈਂਦੀਆਂ, ਇਹਨਾਂ ਦੀ ਟਿਲਰਿੰਗ ਹੋ ਜਾਂਦੀ ਹੈ ਅਤੇ ਇਸ ਕਰਕੇ ਕੋਈ ਉਹ ਵਿਰਲੇ ਵਾਲੀ ਤਾਂ ਕੋਈ ਗੱਲ ਨਹੀਂ ਰਹਿੰਦੀ। ਹਾਂ, ਜਿਹੜੀਆਂ ਘੱਟ ਸਮੇਂ ਵਾਲੀਆਂ ਵਰਾਇਟੀਆਂ ਜਿਵੇਂ ਕਿ ਪੀ ਆਰ ਇੱਕ ਸੌ ਛੱਬੀ ਹੈ ਅਤੇ ਜਾਂ ਜਿਹੜੀਆਂ ਬਾਸਮਤੀ ਦੀਆਂ ਵਰਾਇਟੀਆਂ ਆ ਜਾਂਦੀਆਂ ਗਿਆਰਾਂ ਇੱਕੀ, ਪੰਦਰਾਂ ਸੌ ਨੌ ਅਤੇ ਹੋਰ ਅਠਾਰਾਂ ਪਚਾਸੀ ਅਤੇ ਸੋਲਾਂ ਬਾਨਵੇਂ, ਜਿਨ੍ਹਾਂ ਦੀ ਕਿ ਟਿਲਰਿੰਗ ਘੱਟ ਹੁੰਦੀ ਹੈ, ਟਾਈਮ ਘੱਟ ਹੁੰਦਾ ਇਹਨਾਂ ਕੋਲੇ ਅਤੇ ਇਹਨਾਂ ਨੇ ਜਿਹੜਾ ਫਟਾਰਾ ਘੱਟ ਕਰਨਾ ਹੁੰਦਾ। ਸੋ ਇਹਨਾਂ ਵਰਾਇਟੀਆਂ ਨੂੰ ਜਿਹੜਾ ਉਹ ਸੰਘਣਾ ਜ਼ਰੂਰ ਲਾਉਣਾ ਪੈਂਦਾ, ਕਿਉਂਕਿ ਇਹਨਾਂ ਕੋਲੇ ਸਮਾਂ ਵੀ ਘੱਟ ਹੁੰਦਾ ਅਤੇ ਟਿਲਰਿੰਗ ਘੱਟ ਕਰਦੀਆਂ ਇਹ, ਅਤੇ ਇਹ ਜਿਹੜੀਆਂ ਸੰਘਣੀਆਂ ਹੀ ਲਾਉਣੀਆਂ ਚਾਹੀਦੀਆਂ। ਇਹ ਭਾਵੇਂ ਆਪਾਂ ਦੇਸੀ ਮਜ਼ਦੂਰਾਂ ਤੋਂ ਲਵਾਉਣੇ ਆ ਜਾਂ ਦੂਜੇ ਪਰਦੇਸੀਆਂ ਤੋਂ ਲਵਾਉਣੇ ਆ, ਇਹ ਜ਼ਰੂਰ ਥੋੜ੍ਹੀਆਂ ਸੰਘਣੀਆਂ ਚਾਹੀਦੀਆਂ। ਪਰ ਜਿਹੜਾ ਜ਼ਿਆਦਾ ਸਮੇਂ ਵਾਲੀ ਵਰਾਇਟੀ ਹੈ, ਜਿਹੜੇ ਜ਼ਿਆਦਾ ਟਾਈਮ ਲੈਂਦੀ ਹੈ, ਉਹਨੂੰ ਜ਼ਿਆਦਾ ਸੰਘਣਾ ਲਾਉਣ ਦਾ ਕੋਈ ਵੀ ਨਹੀਂ ਤੁਕ ਬਣਦਾ ਗਾ ਮੇਰੇ ਹਿਸਾਬ ਨਾਲ, ਜੋ ਅਸੀਂ ਅਸੀਂ ਨਤੀਜੇ ਕੱਢੇ ਆ, ਰਿਜ਼ਲਟ ਕੱਢੇ ਆ, ਕਿਉਂਕਿ ਇਹਨਾਂ ਦਾ ਜਿਹੜਾ ਬੂਟਾ ਉਹ ਬਹੁਤ ਜ਼ਿਆਦਾ ਇਹ ਟਿਲਰਿੰਗ ਕਰ ਜਾਂਦੇ ਆ, ਬਹੁਤ ਬੂਟਾ ਮਾਰ ਜਾਂਦੇ ਆ। ਸੋ ਅਤੇ ਵਧੀਆ ਮਤਲਬ ਕਿ ਸਗਾਂ ਵਾਹਣ ਵੀ ਵਧੀਆ ਹਵਾ ਲੱਗਦੀ ਹੈ, ਧੁੱਪ ਵੀ ਸਹੀ ਪੈਂਦੀ ਉਹਦੇ ਵਿੱਚ, ਅਤੇ ਜਦੋਂ ਵਾਹਣ ਆਪਾਂ ਪਾਣੀ ਸੁਕਾ ਕੇ ਲਾਉਣੇ ਆ ਅਤੇ ਉਹਦਾ ਪੂਰਾ ਫਾਇਦਾ ਹੁੰਦਾ। ਅਤੇ ਜਿਹੜਾ ਸੰਘਣਾ ਝੋਨਾ ਉਹ ਕੇਰਾਂ ਤਾਂ ਬਹੁਤ ਸੋਹਣਾ ਲੱਗਦਾ, ਅਤੇ ਉਹਨੂੰ ਆਪਾਂ ਜੇ ਤਾਂ ਜਾਂ ਤਾਂ ਖਾਦ ਵਗੈਰਾ ਯੂਰੀਆ ਵਗੈਰਾ ਘੱਟ ਪਾਈ ਜਾਵੇ ਤਾਂ ਠੀਕ ਰਹੂਗਾ। ਜੇ ਝੋਨਾ ਵੀ ਸੰਘਣਾ ਲਾ ਲਿਆ ਅਤੇ ਇਕੱਲੀ ਯੂਰੀਆ ਹੀ ਓਨੀ ਪਾਈ ਜਾਣੀ ਆਪਾਂ, ਹੋਰ ਆਪਾਂ ਦੂਜੇ ਚੀਜ਼ਾਂ ਨਹੀਂ ਪਾਉਂਦੇ ਗੇ, ਤਾਂ ਫਿਰ ਉਹਦੇ ਜਿਹੜੀ ਆ ਲਾਸਟ 'ਤੇ ਆ ਕੇ ਉਹਨੂੰ ਜਿਹੜੀ ਹੈ ਬਿਮਾਰੀਆਂ ਪੈਣ ਦੇ ਚਾਂਸ ਜ਼ਿਆਦਾ ਵੱਧ ਜਾਂਦੇ ਆ, ਕਿਉਂਕਿ ਹਵਾ ਵਗੈਰਾ ਨਹੀਂ ਪੈਂਦੀ ਗੀ ਉਹਦੇ ਵਿੱਚ, ਹਵਾ ਕ੍ਰੋਸ ਨਹੀਂ ਹੁੰਦੀ। ਸੋ ਉਸ ਨਾਲ ਜਿਹੜਾ ਝਾੜ ਆ ਉਹ ਘਟਣ ਦੇ ਚਾਂਸ ਬਣ ਜਾਂਦੇ ਆ। ਅਤੇ ਇਸ ਕਰਕੇ ਇੱਕ ਤਾਂ ਪਾਣੀ ਸੁਕਾ ਕੇ ਲਾਉਣਾ ਚਾਹੀਦਾ ਆਪਾਂ ਨੂੰ ਜਿੰਨਾ ਵੀ ਹੋ ਸਕੇ। ਪਹਿਲਾ ਇੱਕ ਮਹੀਨਾ ਹੁੰਦਾ ਵੀ ਆਪਾਂ ਨੂੰ ਚਲੋ ਵੀ ਉਹਦੇ ਵਿੱਚ ਨਦੀਨ ਵਗੈਰਾ ਨਾ ਹੋਣ, ਅਤੇ ਉਸ ਤੋਂ ਮਗਰੋਂ ਪਾਣੀ ਜਿੰਨਾ ਵੀ ਸੁਕਾ ਕੇ ਲੱਗੂਗਾ ਉਨਾ ਹੀ ਫਾਇਦਾ। ਅਤੇ ਜਿਹੜਾ ਝੋਨਾ ਵਿਰਲਾ ਅਤੇ ਉਹ ਵੀ ਝਾੜ ਉਨਾ ਹੀ ਦਿੰਦਾ। ਅਸੀਂ ਤਾਂ ਕਾਫੀ ਟਾਈਮ ਤੋਂ ਲਵਾਉਂਦੇ ਆ ਰਹੇ ਹਾਂ ਅਤੇ ਕਦੇ ਵੀ ਝਾੜ ਦੇ ਵਿੱਚ ਕੋਈ ਫਰਕ ਨਹੀਂ ਪਿਆ ਗਾ। ਬਾਕੀ ਜਿਹੜਾ ਝਾੜ ਹੈ ਇਹ ਸਮੇਂ 'ਤੇ ਡਿਪੈਂਡ ਕਰਦਾ ਹੁੰਦਾ, ਜਿਹਦਾ ਸਮਾਂ ਚੰਗਾ ਹੋਵੇ ਤਾਂ ਵਿਰਲੇ ਨੇ ਵੀ ਉਨਾ ਹੀ ਝਾੜ ਦੇ ਦੇਣਾ ਅਤੇ ਸੰਘਣਾ ਵੀ ਦੇ ਜਾਂਦਾ। ਅਤੇ ਜੇ ਸਮਾਂ ਨਹੀਂ ਸਹੀ ਹੈਗਾ, ਹੁਣ ਪਿਛਲੇ ਸਾਲ ਤਕਰੀਬਨ ਜਿਹੜੇ ਝੋਨਿਆਂ ਦੇ ਝਾੜ ਆ ਸਾਰਿਆਂ ਦੇ ਹੀ ਘਟੇ ਸੀਗੇ, ਜਿਨ੍ਹਾਂ ਨੇ ਮ ਜਿਹੜਾ ਕੁਛ ਮਰਜ਼ੀ ਪਾਇਆ ਸੀ, ਮਹਿੰਗੀਆਂ ਦਵਾਈਆਂ ਪਾਈਆਂ ਸੀ, ਖਾਦਾਂ ਪਾਈਆਂ ਸੀ, ਸਪਰੇਆਂ ਕੀਤੀਆਂ ਸੀ, ਤਾਂ ਵੀ ਝਾੜ ਸਾਰਿਆਂ ਦੇ ਘੱਟ ਹੀ ਰਹੇ ਆ। ਅਤੇ ਕਣਕ ਇਸ ਵਾਰ ਜਿਹਨੇ ਭਾਵੇਂ ਘੱਟ ਪਾਈ ਸੀ ਖਾਦ ਜਾਂ ਵੱਧ ਪਾਈ ਸੀ, ਜਾਂ ਮਤਲਬ ਕਿ ਆਪਾਂ ਕਹਿ ਲਈਏ ਵੀ ਜੋ ਵੀ ਕੁਛ ਆਪਾਂ ਪਾਉਣੇ ਆ, ਹਰ ਸਾਲ ਆਪਾਂ ਪਾਉਣ ਉਹੀ ਚੀਜ਼ ਪਾਉਣੇ ਆ, ਪਰ ਕਣਕਾਂ ਦੇ ਜਿਹੜੇ ਝਾੜ ਇਸ ਵਾਰ ਬੰਪਰ ਹੋਏ ਆ ਅਤੇ ਝੋਨੇ ਦਾ ਝਾੜ ਘੱਟ ਸੀਗਾ। ਸੋ ਦੋਸਤੋ, ਜਿਹੜਾ ਇਹ ਹੈ, ਸਮਾਂ ਜਿਹੜਾ ਬਹੁਤ ਡਿਪੈਂਡ ਕਰਦਾ ਫਸਲ ਦੇ ਝਾੜ ਦੇ 'ਤੇ ਨਿਰਭਰ ਕਰਦਾ, ਪਰ ਜ਼ਿਆਦਾ ਮਜ਼ਦੂਰਾਂ ਨਾਲ ਲੜਨ ਦੀ ਆਪਾਂ ਨੂੰ ਲੋੜ ਨਹੀਂ ਹੁੰਦੀ ਗੀ ਵੀ ਤੁਸੀਂ ਬਾਹਲਾ ਸੰਗ ਵਿਰਲਾ ਕਰੀ ਜਾਂਦੇ ਆ, ਆਏ ਆ। ਬਾਹਲੇ ਸੰਘਣੇ ਝੋਨੇ ਦਾ ਕੋਈ ਐਡਾ ਨਹੀਂ ਫਾਇਦਾ ਹੁੰਦਾ, ਜੋ ਆਪਣਾ ਤਜਰਬਾ। ਬਾਕੀ ਹਰ ਬੰਦੇ ਦਾ, ਹਰ ਦਾ ਖੇਤ ਦਾ ਆਪਣਾ ਆਪਣਾ ਤਜਰਬਾ ਹੁੰਦਾ ਅਤੇ ਸ਼ੋਰਟ ਟਾਈਮ ਵਾਲੀਆਂ ਵਰਾਇਟੀਆਂ ਜ਼ਰੂਰ ਸੰਘਣੀਆਂ ਲਵਾ ਸਕਦੇ ਹਾਂ ਆਪਾਂ, ਪਰ ਜਿਹੜੀਆਂ ਲੰਮੇ ਸਮੇਂ ਵਾਲੀਆਂ ਵਰਾਇਟੀਆਂ ਉਹਨੂੰ ਜ਼ਿਆਦਾ ਸੰਘਣਾ ਲਵਾਉਣ ਦੀ ਕੋਈ ਲੋੜ ਨਹੀਂ ਹੁੰਦੀ। ਸੋ ਇਹ ਅੱਜ ਦੀ ਆਪਣੀ ਗੱਲਬਾਤ ਸੀ। ਸੋ ਦੋਸਤੋ, thank you, ਧੰਨਵਾਦ।